ਅੱਜ ਕੱਲ੍ਹ ਸਭ ਤੋਂ ਜ਼ਿਆਦਾ ਚਰਚਾਵਾਂ ਇਸ ਗੱਲ ਨੂੰ ਲੈ ਕੇ ਚੱਲ ਰਹੀਆਂ ਨੇ ਕਿ ਆਉਣ ਵਾਲੇ ਵਿਧਾਨ ਸਭਾ ਚੋਣਾਂ ਦੇ ਵਿੱਚ ਅਕਾਲੀ ਭਾਜਪਾ ਇਕੱਠਿਆਂ ਚੋਣ ਲੜੇਗੀ ਜਾਂ ਵੱਖਰੀ ਵੱਖਰੀ ਹੋ ਕੇ ਇਹ ਚੋਣ ਲੜਨਗੇ।
ਜਿਹੜੇ ਕੈਪਟਨ ਅਮਰਿੰਦਰ ਸਿੰਘ ਹੈ, ਬਹੁਤ ਜ਼ਿਆਦਾ ਸੁਲਝੇ ਹੋਏ ਇਨਸਾਨ ਹੈ। ਜਿਹੜਾ ਸਿਆਣਾ ਬੰਦਾ ਵੀ ਉਹਦੀ ਕੋਈ ਨਾ ਕੋਈ ਸਲਾਹ ਲੈ ਲੈਣੀ ਚਾਹੀਦੀ ਹੈ। ਕਾਂਗਰਸ ਜਦੋਂ ਤੱਕ ਸੀ ਕਿ ਕੈਪਟਨ ਅਮਰਿੰਦਰ ਸਿੰਘ ਦੇ ਨਾਂ ਤੇ ਕਾਂਗਰਸ ਸੀ ਕਿ ਉਹ ਤੋਂ ਬਾਅਦ ਬਹੁਤ ਜਿਹੜਾ ਪੰਜਾਬ ਦੇ ਮਾਹੌਲ ਹੈ ਜਿਹੜਾ ਕਾਂਗਰਸ ਖੇਰੂ ਖੇਰੂ ਇੱਕ ਵਾਰੀ ਹੋਈ। ਅਗਰ ਅਕਾਲੀ ਦਲ ਬੀਜੇਪੀ ਇਕੱਠੀ ਹੁੰਦੀ ਹੈ ਤਾਂ ਪੰਜਾਬ 'ਚ ਅਸੀਂ 90 ਤੋਂ 100 ਸੀਟਾਂ ਵੀ ਲੈ ਕੇ ਜਾ ਸਕਦੇ ਹਾਂ। ਸੁਖਬੀਰ ਬਾਦਲ ਬਹੁਤ ਅਗਰ ਕਹੀਏ ਜਿਹੜੇ ਬੰਦੇ ਨਾਲ ਖੜਦਾ ਤਾਂ ਵਧੀਆ ਖੜਦਾ। ਅਗਰ ਚਮਕੌਰ ਸਾਹਿਬ ਤੋਂ ਵੀ ਲੜਾਉਂਦੇ ਆ ਤਾਂ ਵੀ ਕੋਈ ਫਰਕ ਨਹੀਂ ਹੈਗਾ। ਚਮਕੌਰ ਸਾਹਿਬ ਤੋਂ ਵੀ ਮੈਂ ਇਲੈਕਸ਼ਨ ਲੜ ਸਕਦਾ, ਚਾਹੇ ਮੈਨੂੰ ਬਸੀ ਪਠਾਣਾ ਤੋਂ ਲੜਾ ਦੇਣ। ਅਗਰ ਸਿੱਖ ਚਿਹਰੇ ਵੱਲੋਂ ਕਿਤੋਂ ਵੀ ਮੈਨੂੰ ਜੇ ਲੜਾਣਾ ਹੋਇਆ ਆਪਾਂ ਬਿਲਕੁਲ ਤਿਆਰ ਆ, ਕਿਉਂਕਿ ਅਸੀਂ ਉਰੇ ਦੇ ਜੰਮਪਲ ਆ। ਚੰਨੀ ਸਾਹਿਬ ਐਸੀ ਅਮੀਰ ਹੋਊਗੇ, ਹੋਰ ਪੰਜਾਬ 'ਚ ਮੇਰੇ ਖਿਆਲ 'ਚ ਇੰਨਾ ਅਮੀਰ ਆਦਮੀ ਕੋਈ ਨਹੀਂ ਹੈਗਾ। ਕਹਿੰਦੇ ਵੀ ਸੋਨੇ ਚਾਂਦੀ ਦੇ ਭਾਂਡਿਆਂ 'ਚ ਕਹਿੰਦੇ ਵੀ ਉਹ ਰੋਟੀ ਪਾਣੀ ਖਾਂਦੇ ਆ। ਸਾਰਾ ਖਰੜ ਤੁਸੀਂ ਇਹ ਦੇਖੋ, World ਫੇਮਸ ਜਿਹੜਾ ਸਾਡਾ ਖਰੜ ਸ਼ਹਿਰ ਹੋਇਆ, ਵਿਕਾਸ ਤੁਹਾਨੂੰ ਵੀ ਪਤਾ, ਠੀਕ ਆ। ਤੁਸੀਂ ਦੇਖੋ ਚਾਹੇ ਲਾਂਡਰਾ ਰੋਡ ਤੁਸੀਂ ਬਹੁਤ ਚਲਾਇਆ, ਸੜਕ ਅੱਜ ਵੀ ਉੱਥੇ ਦੀ ਉੱਥੇ ਆ। ਬੀਬਾ ਜੀ ਨੂੰ ਤੁਹਾਡੇ ਮਾਧਿਅਮ ਰਾਹੀਂ ਪੁੱਛਣਾ ਚਾਹੁੰਦਾ ਹਾਂ, ਅਗਰ ਉਹ ਪੰਜਾਬ ਸਰਕਾਰ ਤੋਂ 1 ਰੁਪਈਆ ਲੈ ਕੇ ਆਏ ਆ, ਪੰਜਾਬ ਸਰਕਾਰ ਤੋਂ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਬੋਲਿਆ ਹੋਵੇ ਵੀ ਮੈਨੂੰ ਇੰਨੇ ਪੈਸੇ ਇਸ ਚੀਜ਼ ਲਈ ਚਾਹੀਦੇ ਆ, ਤਾਂ ਉਹ ਜਨਤਕ ਕਰਨ। ਇਹ ਤਾਂ ਸਾਡੇ ਪੈਸੇ ਆ, ਜਿਹੜਾ ਨਗਰ ਕੌਂਸਲ ਹੈ ਤਾਂ ਸਾਡੇ ਪੈਸੇ ਆ, ਉਹਨਾਂ ਦਾ ਕੋਈ ਹੱਕ ਨਹੀਂ ਹੈਗਾ, ਤਾਂ ਸਾਡੇ ਪੈਸੇ ਆ, ਐਮਸੀ ਕਿਤੇ ਵੀ ਲਾ ਸਕਦੇ ਆ।
Punjab Insights ਦੇਖ ਰਹੇ ਹੋ ਤੁਸੀਂ। ਪੰਜਾਬ ਦੀ ਜੇਕਰ ਸਿਆਸਤ ਦੀ ਗੱਲ ਕੀਤੀ ਜਾਵੇ ਤਾਂ ਅੱਜ ਕੱਲ੍ਹ ਸਭ ਤੋਂ ਜ਼ਿਆਦਾ ਚਰਚਾਵਾਂ ਇਸ ਗੱਲ ਨੂੰ ਲੈ ਕੇ ਚੱਲ ਰਹੀਆਂ ਨੇ ਕਿ ਆਉਣ ਵਾਲੇ ਵਿਧਾਨ ਸਭਾ ਚੋਣਾਂ ਦੇ ਵਿੱਚ ਅਕਾਲੀ ਭਾਜਪਾ ਇਕੱਠਿਆਂ ਚੋਣ ਲੜੇਗੀ ਜਾਂ ਵੱਖਰੀ ਵੱਖਰੀ ਹੋ ਕੇ ਇਹ ਚੋਣ ਲੜਨਗੇ। ਹਾਲਾਂਕਿ ਪਿਛਲੇ ਦਿਨੀ ਅਗਰ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਇਸ ਨੂੰ ਲੈ ਕੇ ਸਹਿਮਤੀ ਵੀ ਪ੍ਰਗਟਾਈ ਗਈ ਹੈ ਕਿ ਅਕਾਲੀ ਭਾਜਪਾ ਨੂੰ ਇਕੱਠੇ ਹੀ ਚੋਣਾਂ ਲੜਨੀਆਂ ਚਾਹੀਦੀਆਂ ਨੇ। ਪਰ ਉੱਥੇ ਜੇਕਰ ਬੀਜੇਪੀ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਸੀਨੀਅਰ ਲੀਡਰਾਂ ਵੱਲੋਂ ਇਸ ਦੇ ਉੱਪਰ ਵਿਰਾਮ ਚਿੰਨ੍ਹ ਲਗਾ ਦਿੱਤਾ ਗਿਆ ਹੈ ਤੇ ਉਹਨਾਂ ਵੱਲੋਂ ਕੋਰੀ ਨਾ ਕਰ ਦਿੱਤੀ ਗਈ ਹੈ ਤੇ ਕਿਹਾ ਗਿਆ ਹੈ ਕਿ ਅਸੀਂ ਇਕੱਲੇ ਜਾਂ ਇਕੱਲੇ ਹੀ ਚੋਣਾਂ ਲੜਾਂਗੇ। ਅਜਿਹੇ ਦੇ ਵਿੱਚ ਸਾਡੇ ਨਾਲ ਇਸ ਵੇਲੇ ਮੌਜੂਦ ਨੇ ਬੀਜੇਪੀ ਦੇ ਸੀਨੀਅਰ ਲੀਡਰ Amrik Singh Happy। ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਪੁੱਛਾਂਗੇ ਕਿ ਉਹ ਕੀ ਸੋਚਦੇ ਨੇ। ਪਹਿਲਾਂ ਤਾਂ ਹੈਪੀ ਜੀ, ਸਵਾਗਤ ਹੈ Punjab Insights।
Prahlad ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਬਹੁਤ ਵਧੀਆ ਇਨਸਾਨ ਹੋ, ਬਹੁਤ ਵਧੀਆ ਤੁਸੀਂ ਮੁੱਦੇ ਚੱਕਦੇ ਹੋ, ਤੁਹਾਡਾ ਬਹੁਤ ਧੰਨਵਾਦ। ਤੁਸੀਂ ਅੱਜ ਮੇਰੇ ਵਰਗੇ ਨਾਚੀਜ਼ ਕੋਲ ਆਏ ਆ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਉਹੀ ਜੇਕਰ ਗੱਲ ਕੀਤੀ ਜਾਵੇ ਤਾਂ ਜੋ ਚਰਚਾਵਾਂ ਚੱਲ ਰਹੀਆਂ ਨੇ ਅੱਜ ਕੱਲ੍ਹ, ਪਹਿਲਾਂ ਤਾਂ ਤੁਹਾਡਾ ਕੀ ਰਿਐਕਸ਼ਨ ਹੈ ਪਹਿਲਾਂ ਕਿ ਬੀਜੇਪੀ ਅਕਾਲੀ ਨੂੰ ਇਕੱਠਿਆਂ ਲੜਨਾ ਚਾਹੀਦਾ ਹੈ ਜਾਂ ਅਲੱਗ-ਅਲੱਗ ਆਪਣੇ ਲੈਵਲ ਤੇ ਹੀ ਲੜਨੇ ਚਾਹੀਦੀਆਂ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ?
ਦੇਖੋ, ਤੁਸੀਂ ਜਿਹੜੀ ਕੈਪਟਨ ਅਮਰਿੰਦਰ ਸਿੰਘ ਜੀ ਦੀ ਗੱਲ ਕੀਤੀ ਹੈ, ਦੇਖੋ ਜਿਹੜੇ ਕੈਪਟਨ ਅਮਰਿੰਦਰ ਸਿੰਘ ਹੈ ਬਹੁਤ ਜ਼ਿਆਦਾ ਸੁਲਝੇ ਹੋਏ ਇਨਸਾਨ ਹੈ। ਉਹਨਾਂ ਨੂੰ ਪੰਜਾਬ ਦੀ ਜਿਹੜੀ ਰਾਜਨੀਤੀ ਹੈ ਬਰੀਕੀ ਨਾਲ ਪਤਾ ਹੈ। ਉਹ ਜੇ ਆਪਾਂ ਮੈਂ ਗੱਲ ਕਰਾਂ, ਦੋ ਵਾਰੀ ਉਹ ਕਾਂਗਰਸ ਦੇ ਪ੍ਰਧਾਨ ਰਹੇ ਆ, ਦੋ ਵਾਰੀ ਸੀਐਮ ਰਹੇ ਆ, ਠੀਕ ਹੈ ਜੀ। ਫਿਰ ਉਹਨਾਂ ਨੇ ਚਾਹੇ ਪੰਜਾਬ ਦੇ ਲਈ ਬੜਾ ਸੰਘਰਸ਼ ਕੀਤਾ। ਅਗਰ ਉਹਨਾਂ ਨੂੰ ਕੋਈ ਇਸ ਦੇ ਵਿੱਚ ਡੂੰਘਾਈ ਨਾਲ ਦੇਖੋ, ਆਪਾਂ ਪੁਰਾਣੇ ਟਾਈਮ 'ਮਾ ਗੱਲ ਕਰਦੇ ਹੁੰਦੇ ਸੀ, ਜਿਹੜਾ ਸਿਆਣਾ ਬੰਦਾ ਵੀ ਉਹਦੀ ਕੋਈ ਨਾ ਕੋਈ ਸਲਾਹ ਲੈ ਲੈਣੀ ਚਾਹੀਦੀ ਹੈ। ਉਹਨਾਂ ਨੇ ਅਗਰ ਪੰਜਾਬ ਦੀ ਗੱਲ ਕਰੀ ਹੈ, ਅਗਰ ਅਕਾਲੀ ਦਲ ਬੀਜੇਪੀ ਦੀ ਸਮਝੌਤੇ ਦੀ ਜਿਹੜੀ ਗੱਲ ਕਰੀ ਹੈ ਵੀ ਇਹਦੇ ਨਾਲ ਜਿਹੜੀ ਪੰਜਾਬ ਦੇ ਵਿੱਚ ਸਰਕਾਰ ਆਊਗੀ, ਉਹਨਾਂ ਨੇ ਜਿਹੜਾ ਉਹਨਾਂ ਦਾ ਤਜਰਬਾ ਹੈ, ਦੇਖੋ ਕਾਂਗਰਸ ਜਦੋਂ ਤੱਕ ਸੀ ਕਿ ਕੈਪਟਨ ਅਮਰਿੰਦਰ ਸਿੰਘ ਦੇ ਨਾਂ ਤੇ ਕਾਂਗਰਸ ਸੀ ਕਿ ਉਹ ਤੋਂ ਬਾਅਦ ਬਹੁਤ ਜਿਹੜਾ ਪੰਜਾਬ ਦੇ ਮਾਹੌਲ ਹੈ ਜਿਹੜਾ ਕਾਂਗਰਸ ਖੇਰੂ ਖੇਰੂ ਇੱਕ ਵਾਰੀ ਹੋਈ। ਅਗਰ ਉਹਨਾਂ ਨੇ ਸਲਾਹ ਦਿੱਤੀ ਹੈ ਕੈਪਟਨ ਅਮਰਿੰਦਰ ਸਿੰਘ ਨੇ, ਤਾਂ ਉਹਨਾਂ ਨੇ ਆਪਣਾ ਜਿਹੜਾ ਉਹਨਾਂ ਦਾ ਪੰਜਾਬ ਦੇ ਵਿੱਚ ਤਜਰਬਾ ਹੈ, ਸੀਨੀਅਰ ਹੈ, ਸਿਆਣੇ ਬੰਦੇ ਆ ਬਹੁਤ, ਦੇਖੋ ਮੁੱਖ ਮੰਤਰੀ ਰਹੇ ਆ ਦੋ ਵਾਰੀ, ਉਹਨਾਂ ਨੇ ਜਿਹੜੀ ਸਲਾਹ ਦਿੱਤੀ ਹੈ ਉਹ ਕੋਈ ਮਾੜੀ ਗੱਲ ਨਹੀਂ। ਦੇਖੋ ਹੁਣੇ ਤੁਸੀਂ ਤਰਨਤਾਰਨ ਜਿਹੜੀ ਇਲੈਕਸ਼ਨ ਹੋਈ ਹੈ, ਉੱਥੇ ਜਿਹੜਾ ਮਾਰਜਨ ਹੈ, ਠੀਕ ਹੈ ਜੀ, ਉੱਥੇ ਪੰਥਕ ਹਲਕਾ ਸੀਗਾ, ਠੀਕ ਹੈ ਜੀ, ਉੱਥੇ ਜਿਹੜੀਆਂ ਸਾਨੂੰ ਵੋਟਾਂ 8500 ਜਾਂ ਕੁਛ 10,000 ਦੇ ਕਰੀਬ, 8500 10,000 ਦੇ ਕਰੀਬ ਪਈਆਂ। ਸੋ ਇਹ ਅਗਰ ਉਹੀ ਵੋਟਾਂ ਅਸੀਂ ਅਕਾਲੀ ਦਲ ਬੀਜੇਪੀ ਲੜਦੀ, ਠੀਕ ਹੈ ਜੀ, ਤਾਂ ਵੀ ਇਹ ਨਹੀਂ ਹੋ ਸਕਦਾ। ਮੇਰੇ ਖਿਆਲ 'ਚ ਅਗਰ ਅਕਾਲੀ ਦਲ ਬੀਜੇਪੀ ਇਕੱਠੀ ਹੁੰਦੀ ਹੈ ਤਾਂ ਪੰਜਾਬ 'ਚ ਅਸੀਂ 90 ਤੋਂ 100 ਸੀਟਾਂ ਵੀ ਲੈ ਕੇ ਜਾ ਸਕਦੇ ਹਾਂ। ਹਾਂਜੀ।
ਇਹੀ ਅਗਰ ਲੁਧਿਆਣੇ ਦੀ ਬਾਈ ਇਲੈਕਸ਼ਨ ਦੀ ਗੱਲ ਕੀਤੀ ਜਾਵੇ, ਉੱਥੇ ਵੀ ਅਜਿਹਾ ਦੇਖਣ ਨੂੰ ਮਿਲਿਆ। ਹੋਰ ਜਿੱਥੇ ਜਿੱਥੇ ਬਾਈ ਇਲੈਕਸ਼ਨਸ ਹੋਈਆਂ ਉੱਥੇ ਕਮੀ ਤਾਂ ਖਲੀ ਹੈ ਕਿਤੇ ਨਾ ਕਿਤੇ ਅਕਾਲੀ ਭਾਜਪਾ ਦਾ ਜਿਹੜਾ ਗੱਠਜੋੜ ਟੁੱਟਿਆ ਉਹਨੂੰ ਲੈ ਕੇ।
ਇਹ ਜਿਹੜਾ ਅਕਾਲੀ ਭਾਜਪਾ ਦਾ ਦੇਖੋ ਕੁਝ ਚੀਜ਼ਾਂ, ਕੁਝ ਜਿਹੜਾ ਮਾਹੌਲ ਬਣਿਆ ਅਕਾਲੀ ਦਲ ਦਾ, ਜਦੋਂ ਜਿਹੜਾ ਕਿਸਾਨਾਂ ਦੇ ਜਿਹੜੇ ਧਰਨੇ ਚੱਲਦੇ ਸੀ, ਕੁਝ ਚੀਜ਼ਾਂ ਕਰਕੇ ਜਿਹੜਾ ਆਪਸ ਵਿੱਚ ਜਿਹੜਾ ਮਤਭੇਦ ਨਿੱਜੀ ਕੋਈ ਨਹੀਂ ਹੈਗਾ, ਪੰਜਾਬ ਦੇ ਲੋਕਾਂ ਕਰਕੇ ਹੀ ਜਿਹੜੇ ਮਤਭੇਦ ਸੀਗੇ ਮਾੜੇ ਮੋਟੇ, ਉੱਦਾਂ ਕੋਈ ਐਸੀ ਗੱਲ ਨਹੀਂ। ਸੁਖਬੀਰ ਬਾਦਲ, ਉਹ ਚਲੋ ਬਾਦਲ ਸਾਹਿਬ ਬੜੇ ਜਿਹੜੇ ਪ੍ਰਕਾਸ਼ ਸਿੰਘ ਬਾਦਲ ਸੀ ਉਹ ਬਹੁਤ ਸਿਆਣੇ ਸੀ, ਇਹ ਵੀ ਇੰਟੈਲੀਜੈਂਟ ਆ, ਪੜ੍ਹੇ ਲਿਖੇ ਆ ਸੁਖਬੀਰ ਬਾਦਲ ਬਹੁਤ, ਅਗਰ ਕਹੀਏ ਜਿਹੜੇ ਬੰਦੇ ਨਾਲ ਖੜਦਾ ਤਾਂ ਵਧੀਆ ਖੜਦਾ। ਸੋ ਜਿਹੜਾ ਹੁਣ ਉਹਨਾਂ ਨੇ ਬਾਦਲ ਸਾਹਿਬ ਤਾਂ ਫੈਸਲਾ ਦਿੱਲੀ ਤੋਂ ਕਰਕੇ ਆ ਜਾਂਦੇ ਸੀ, ਕਹਿ ਦਿੰਦੇ ਸੀ ਕਿ ਵੀ ਕਾਕਾ ਜੀ ਮੈਂ ਕਰਿਆ ਆ। ਇਹ ਥੋੜ੍ਹਾ ਸੁਖਬੀਰ ਬਾਦਲ ਚਲੋ ਉਹਨਾਂ ਦੇ ਉਹ ਵੀ ਠੀਕ ਆ, ਜਦੋਂ ਉਹ ਆਪਣੀ ਪਾਰਟੀ ਨੂੰ ਨਾਲ ਲੈ ਕੇ ਚੱਲਦੇ ਆ, ਪਾਰਟੀ ਦੇ ਜਿੰਨੇ ਵੀ ਜਿਹੜੇ ਉਹਨਾਂ ਦੀ ਕਮੇਟੀ ਆ ਉਹਦੇ ਨਾਲ ਗੱਲ ਕਰਕੇ ਕੁਝ ਸੀਟਾਂ ਦਾ ਜਿਹੜਾ ਡਿਫਰੈਂਸ ਹੈ ਮੇਰੇ ਖਿਆਲ 'ਚ ਉਹ ਚੱਲ ਰਿਹਾ, ਉਹ ਵੀ ਕੀ ਕਹਿੰਦੇ ਹੋ ਜਾਊਗਾ। ਬੀਜੇਪੀ ਅਗਰ ਇਕੱਲੀ ਵੀ ਲੜਦੀ ਹੈ ਤਾਂ ਵੀ ਕੋਈ ਨੁਕਸਾਨ ਨਹੀਂ ਹੈਗਾ। ਅਗਰ ਆਪਾਂ ਕਹੀਏ ਅਕਾਲੀ ਦਲ ਨਾਲ ਮਿਲ ਕੇ ਲੜਦੀ ਹੈ ਫਿਰ ਤਾਂ ਵੀ ਜਿਹੜੀ ਪੰਜਾਬ ਦੇ ਵਿੱਚ ਆਮ ਗੱਲ ਚੱਲੀ ਪਈ ਆ ਪੂਰੇ ਪੰਜਾਬ ਦੇ ਵਿੱਚ, ਕਿਸੇ ਦਾ ਵੀ ਕਿਸੇ ਪਾਰਟੀ ਨਾਲ ਅਗਰ ਕੋਈ ਲਿੰਕ ਵੀ ਨਾ, ਅਗਰ ਉਹ ਕਹਿੰਦੇ ਆ ਵੀ ਯਾਰ ਅਕਾਲੀ ਦਲ ਬੀਜੇਪੀ ਦਾ ਸਮਝੌਤਾ ਹੋ ਜਾਵੇ ਤਾਂ ਵੀ ਕੋਈ ਨਹੀਂ ਹਰਾ ਸਕਦਾ ਵੀ ਦੂਜੀ ਸਰਕਾਰ, ਚਾਹੇ ਉਹ ਕਾਂਗਰਸ ਹੈ ਚਾਹੇ ਆਮ ਆਦਮੀ ਹੈ, ਵੀ ਦੂਜੀ ਸਰਕਾਰ ਆਊਗੀ ਨਹੀਂ ਉਹ ਵੀ ਇਹ ਹੁੰਜਾ ਫਿਰ ਜਿਹੜੀ ਜਿੱਤ ਹੈ ਪੰਜਾਬ ਦੇ ਵਿੱਚ। ਹੁਣ ਉਹ ਅਕਾਲੀ ਦਲ ਦੇਖੋ ਉੱਥੇ ਬੜਾ ਤਕੜਾ ਹੋ ਕੇ ਨਿਖਰਿਆ, ਜੇ ਆਪਾਂ ਗੱਲ ਕਰੀਏ ਤਰਨਤਾਰਨ ਦੀ। ਸੋ ਇਹ ਆ ਵੀ ਅਗਰ ਕੀ ਕਹਿੰਦੇ ਆ ਦੋਹੇ ਭਰਾ ਆਪਸ ਮਾ ਇਕੱਠੇ ਹੋ ਕੇ ਲੜਦੇ ਆ, ਕੋਈ ਫਰਕ ਨਹੀਂ ਹੈਗਾ। ਅਗਰ ਉਹ ਤਾਂ ਕੀ ਕਹਿੰਦੇ ਆ ਸਾਡੇ ਜੇਪੀ ਨੱਡਾ ਜੀ ਜਾਂ ਸੁਨੀਲ ਜਾਖੜ, ਅਸ਼ਵਨੀ ਸ਼ਰਮਾ ਜੀ, ਜਿਹੜੇ ਪੰਜਾਬ ਦੇ ਹੋਰ ਸੀਨੀਅਰ ਲੀਡਰ ਆ, ਆਪਸ ਵਿੱਚ ਅਗਰ ਗੱਲ ਕਰਦੇ ਆ ਤਾਂ ਆਪਸ ਵਿੱਚ ਸਮਝੌਤਾ ਹੁੰਦਾ ਤਾਂ ਕੋਈ ਫਰਕ ਨਹੀਂ ਜੀ।
ਹੈਪੀ ਜੀ, ਚਰਚਾਵਾਂ ਤੁਹਾਡੀਆਂ ਵੀ ਚੱਲ ਰਹੀਆਂ ਨੇ ਕਿ ਤੁਹਾਨੂੰ ਵੀ ਟਿਕਟ ਮਿਲਣ ਦੀ ਪੂਰੀ ਉਮੀਦ ਆ, ਮੁੱਖ ਦਾਅਵੇਦਾਰਾਂ ਦੇ ਵਿੱਚੋਂ ਤੁਸੀਂ ਇੱਕ ਹੋ। ਕੀ ਲੱਗਦਾ ਤੁਹਾਨੂੰ ਵੀ ਅਗਰ ਜੇ ਤੁਹਾਨੂੰ ਪਾਰਟੀ ਕਿਸ ਜਗ੍ਹਾ ਤੋਂ ਟਿਕਟ ਦੇਵੇ, ਕਿੱਥੋਂ ਤੁਸੀਂ ਚੋਣ ਜੋ ਹੈ ਉਹ ਲੜਨਾ ਚਾਹੋਗੇ?
ਬਹੁਤ ਵਧੀਆ ਤੁਸੀਂ ਗੱਲ ਕੀਤੀ ਆ। ਮੈਂ ਦੇਖੋ ਮੈਂ ਜਿਹੜਾ ਮੈਂ ਤਿਆਰੀ ਕਰ ਰਿਹਾ ਆਪਣਾ ਬੱਸੀ ਪਠਾਣਾ ਤੋਂ, ਅਗਰ ਚਮਕੌਰ ਸਾਹਿਬ ਤੋਂ ਵੀ ਲੜਾਉਂਦੇ ਆ ਤਾਂ ਵੀ ਕੋਈ ਫਰਕ ਨਹੀਂ ਹੈਗਾ। ਚਮਕੌਰ ਸਾਹਿਬ ਤੋਂ ਵੀ ਮੈਂ ਇਲੈਕਸ਼ਨ ਲੜ ਸਕਦਾ, ਚਾਹੇ ਮੈਨੂੰ ਬੱਸੀ ਪਠਾਣਾ ਤੋਂ ਲੜਾ ਦੇਣ, ਠੀਕ ਆ ਜੀ। ਅਗਰ ਖਰੜ ਮੋਹਾਲੀ ਹਲਕੇ ਆ, ਦੇਖੋ ਪਾਰਟੀ ਨੇ ਤੈਅ ਕਰਨਾ, ਠੀਕ ਆ ਜੀ। ਅਗਰ ਸਿੱਖ ਚਿਹਰੇ ਵੱਲੋਂ ਕਿਤੋਂ ਵੀ ਮੈਨੂੰ ਜੇ ਲੜਾਣਾ ਹੋਇਆ, ਆਪਾਂ ਬਿਲਕੁਲ ਤਿਆਰ ਆ, ਕਿਉਂਕਿ ਅਸੀਂ ਉਰੇ ਦੇ ਜੰਮਪਲ ਆ, ਠੀਕ ਆ ਜੀ। ਇਹ ਰੋਡਾਂ ਤੇ ਆਹ ਜਿਹੜਾ ਪੁਰਾਣਾ ਕਿਆ ਕਹਿੰਦੇ ਆ, ਅਸੀਂ ਤਾਂ ਸਾਈਕਲ ਤੇ ਘੁੰਮੇ ਹੋਏ ਆ ਜੀ, ਅਸੀਂ ਪੈਦਲ ਵੀ ਘੁੰਮੇ ਹੋਏ ਆ, ਸਾਈਕਲ ਤੇ ਘੁੰਮੇ ਹੋਏ ਆ, ਸਕੂਟਰ ਤੇ ਆਮ। ਅਸੀਂ ਕੀ ਕਹਿੰਦੇ ਆ ਰਾਜਨੀਤੀ ਨੂੰ ਅਸੀਂ ਬਿਜ਼ਨਸ ਨਹੀਂ ਬਣਾਇਆ। ਤੁਸੀਂ ਇੱਕ ਮੈਂ ਤੁਹਾਡੇ ਰਾਹੀਂ ਗੱਲ ਕਰਨਾ ਚਾਹੁੰਦਾ, ਸਾਬਕਾ ਜਿਹੜੇ ਸਾਡੇ ਮੁੱਖ ਮੰਤਰੀ ਰਹੇ ਆ ਆਪਣਾ ਚੰਨੀ ਸਾਹਿਬ, ਪੰਜਾਬ ਦੇ ਵਿੱਚ ਮੇਰੇ ਖਿਆਲ 'ਚ ਇਕੱਲੇ ਕਿਆ ਕਹਿੰਦੇ ਆ ਚੰਨੀ ਸਾਹਿਬ ਐਸੀ ਅਮੀਰ ਹੋਊਗੇ, ਹੋਰ ਪੰਜਾਬ 'ਚ ਮੇਰੇ ਖਿਆਲ 'ਚ ਇੰਨਾ ਅਮੀਰ ਆਦਮੀ ਕੋਈ ਨਹੀਂ ਹੈਗਾ। ਜੋ ਸੁਣੀਆਂ ਸੁਣਾਈਆਂ ਗੱਲਾਂ ਜੀ, ਕਹਿੰਦੇ ਵੀ ਸੋਨੇ ਚਾਂਦੀ ਦੇ ਭਾਂਡਿਆਂ 'ਚ ਕਹਿੰਦੇ ਵੀ ਉਹ ਰੋਟੀ ਪਾਣੀ ਖਾਂਦੇ ਆ। ਸੋ ਜੇ ਮਹਾਰਾਜ ਨੇ ਕਿਰਪਾ ਕਰੀ, ਗੁਰੂ ਰਾਮਦਾਸ ਨੇ, ਤਾਂ ਚਮਕੌਰ ਸਾਹਿਬ ਤੇ ਵੀ ਲੜ ਸਕਦੇ ਆ। ਜੇ ਕਿਰਪਾ ਕਰੀ ਤਾਂ ਚਾਹੇ ਬੱਸੀ ਪਠਾਣਾ, ਉੱਥੋਂ ਵੀ ਅਸੀਂ ਕੀ ਕਹਿੰਦੇ ਆ ਮਹਾਰਾਜ ਦੀ ਕਿਰਪਾ ਨਾਲ ਟਿਕਟ ਮੰਗਾਂਗੇ। ਬਾਕੀ ਪਾਰਟੀ ਦਾ ਜੋ ਫੈਸਲਾ ਹੋਊਗਾ ਉਹ ਸਿਰ ਮੱਥੇ ਆ।
ਪਰ ਚੋਣਾਂ ਦੇ ਵਿੱਚ ਇਹ ਮੰਨਿਆ ਜਾਂਦਾ ਕਿ ਸਾਮ ਦਾਮ ਦੰਡ ਭੇਦ ਸਾਰੀਆਂ ਚੀਜ਼ਾਂ ਚੱਲਦੀਆਂ, ਇੰਨੇ ਪਰਪੱਕ ਤੁਸੀਂ ਹੈਗੇ ਹੋ ਤੇ ਇਹਦੇ ਵਾਸਤੇ ਤਿਆਰ ਹੋ?
ਦੇਖੋ, ਜਿਹੜਾ ਇਹ ਗੱਲ ਤਾਂ ਕੀ ਕਹਿੰਦੇ ਆ ਜਿਹੜੀ ਨਵੀਂ ਸਰਕਾਰ ਆ, ਸਾਮ ਦਾਮ ਦੰਡ ਭੇਦ ਇਹ ਤਾਂ ਇਹ ਕਰਦੇ ਆ। ਦੇਖੋ ਮੈਂ ਤਾਂ ਗੁਰੂ ਸਾਹਿਬ ਦੇ ਵਿੱਚ ਵਿਸ਼ਵਾਸ ਰੱਖਦਾ, ਜਿਹਨੂੰ ਕਲਗੀ ਲਾਣੀ ਹੈ ਉਹ ਪਰਮਾਤਮਾ ਨੇ ਲਾਣੀ ਹੈ, ਕੋਈ ਵੀ ਆ ਚਾਹੇ। ਤੁਸੀਂ ਦੇਖੋ ਭਗਵਾਨ ਸ਼੍ਰੀ ਰਾਮ ਜੀ ਨੂੰ ਤੁਸੀਂ ਰਾਜ ਤਿਲਕ ਹੋਣ ਲੱਗਿਆ ਸੀ, ਉਹਨਾਂ ਨੂੰ ਬਨਵਾਸ ਮਿਲ ਗਿਆ, ਠੀਕ ਆ ਜੀ। ਜੋ ਪ੍ਰਮਾਤਮਾ ਨੇ ਉਹ ਇੱਕ ਆਪਾਂ ਉਹਦੇ ਤੇ ਮੈਂ ਖੁਦ ਮੈਂ ਤੁਹਾਨੂੰ ਦੱਸਦਾ ਜੀ, ਮੈਂ ਤਾਂ ਪ੍ਰਮਾਤਮਾ ਦੇ ਵਿੱਚ ਵਿਸ਼ਵਾਸ ਕਰਦਾ। ਕੋਈ ਬੰਦਾ ਅਗਰ ਕੀ ਕਹਿੰਦੇ ਆ ਕਿਸੇ ਦਾ ਗੱਲਾਂ ਨਾਲ ਜਾਂ ਕੋਈ ਵੀ ਕਿਸੇ ਤਰੀਕੇ ਨਾਲ ਕੁਝ ਨਹੀਂ ਵਿਗਾੜ ਸਕਦਾ। ਤੁਹਾਨੂੰ ਅਗਰ ਤੁਹਾਡੀ ਜਦੋਂ ਤੱਕ ਉਹ ਰੱਬ ਹੈਗਾ, ਤੁਹਾਡਾ ਕੋਈ ਵੀ ਬਾਲ ਵੀ ਵਿੰਗਾ ਨਹੀਂ ਕਰ ਸਕਦਾ, ਤੁਹਾਡੇ ਕਿਆ ਕਹਿੰਦੇ ਹਵਾ ਵੱਲ ਵੀ ਕੋਈ ਨਹੀਂ ਝਾਕ ਸਕਦਾ। ਜਿਹੜਾ ਰਾਜ ਭਾਗ ਹੈ ਉਹ ਗੁਰੂ ਮਹਾਰਾਜ ਨੇ ਦੇਣਾ। ਹੁਣ ਤੁਸੀਂ ਆ ਦੇਖੋ ਜਿਹੜੇ 92 93 96 ਹੈ, ਠੀਕ ਆ ਜੀ, ਇਹ ਕਿਸਮਤ ਇਹਨਾਂ ਨੇ ਕੋਈ ਜਾਂ ਤਾਂ ਪੁਰਾਣੇ ਟਾਈਮ ਆ ਕੋਈ ਕਰਮ ਚੰਗਾ ਕਰਿਆ ਸੀ, ਠੀਕ ਆ, ਜਾਂ ਹਨੇਰੀ ਕਹਿ ਲਓ, ਮਤਲਬ ਇਹ ਇੱਕ ਪੰਚ ਬਣਨ ਦੇ ਲਾਇਕ ਨਹੀਂ ਸੀ ਕਿ ਜਿਹੜੇ ਇਹ ਇੰਨੇ MLA ਬਣ ਗਏ, ਜਿਨ੍ਹਾਂ ਨੇ ਅੱਜ ਤੱਕ ਵਿਧਾਨ ਸਭਾ ਦੇ ਵਿੱਚ ਆਪਣੇ ਹਲਕੇ ਦਾ ਕੋਈ ਮੁੱਦਾ ਹੀ ਨਹੀਂ ਚੁੱਕਿਆ ਜੀ, ਠੀਕ ਆ ਜੀ। ਉਹਨਾਂ ਚੋਂ 50-60 ਐਸੇ ਬੰਦੇ ਆ ਜਿਨ੍ਹਾਂ ਨੇ ਆਪਣੇ ਹਲਕੇ ਲਈ ਕੁਝ ਮੰਗਿਆ ਨਹੀਂ, ਆਪਣੇ ਹਲਕੇ ਲਈ ਕੁਝ ਬੋਲਿਆ ਨਹੀਂ, ਠੀਕ ਆ ਜੀ। ਉਹਨਾਂ ਨੂੰ ਕੀ ਕਹਿੰਦੇ ਆ, ਨਾ ਉਹਨਾਂ ਨੇ ਟ੍ਰੇਨਿੰਗ ਲਈ ਵਿਧਾਨ ਸਭਾ 'ਚ ਬੋਲਣ ਦੀ, ਉਹਨਾਂ ਨੂੰ ਆਪਣੇ ਜਿਹੜੇ ਅਧਿਕਾਰ ਹੀ ਨਹੀਂ ਪਤਾ ਵੀ ਅਸੀਂ ਕੀ ਵੀ ਸਾਡੇ ਅਧਿਕਾਰ ਕੀ ਆ ਜੀ।
ਅਗਰ ਖਰੜ ਵਿਧਾਨ ਸਭਾ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਕੀ ਲੱਗਦਾ ਤੁਹਾਨੂੰ, ਕਿੰਨੀ ਕੁ ਡਿਵੈਲਪਮੈਂਟ ਹੋਈ ਹੈ ਇੱਥੇ ਤੇ ਇੱਥੋਂ ਦੇ ਜਿਹੜੇ ਵਿਧਾਇਕ ਨੇ ਅਨਮੋਲ ਗਗਨ ਮਾਨ, ਉਹਨਾਂ ਵੱਲੋਂ ਕਿੰਨੀ ਡਿਵੈਲਪਮੈਂਟ ਕੀਤੀ ਗਈ ਹੈ ਇੱਥੇ?
ਦੇਖੋ ਜੀ, ਜਿਹੜੀ ਆ ਪੂਰਾ ਸਾਡੇ ਖਰੜ ਹਲਕੇ ਦੀ ਕੀ ਕਹਿੰਦੇ ਆ, ਖਰੜ ਸ਼ਹਿਰ ਦੀ ਉਹ 3 ਲੱਖ ਦੀ ਆਬਾਦੀ ਹੋ ਗਈ। ਸਾਰਾ ਖਰੜ ਤੁਸੀਂ ਇਹ ਦੇਖੋ World ਫੇਮਸ ਜਿਹੜਾ ਸਾਡਾ ਖਰੜ ਸ਼ਹਿਰ ਹੋਇਆ, ਵਿਕਾਸ ਤੁਹਾਨੂੰ ਵੀ ਪਤਾ, ਠੀਕ ਆ। ਤੁਸੀਂ ਦੇਖੋ ਚਾਹੇ ਲਾਂਡਰਾ ਰੋਡ ਤੁਸੀਂ ਬਹੁਤ ਚਲਾਇਆ, ਸੜਕ ਅੱਜ ਵੀ ਉੱਥੇ ਦੀ ਉੱਥੇ ਆ, ਸੜਕ ਨਹੀਂ ਬਣੀ ਜੀ। ਲਾਂਡਰਾ ਰੋਡ ਤੁਸੀਂ ਜਾ ਕੇ ਦੇਖੋ, ਅੱਜ ਵੀ ਜਾਮ ਲੱਗਿਆ ਹੀ ਰਹਿੰਦਾ। ਇੱਕ ਸਾਈਡ ਤੇ ਜਿਹੜੀਆਂ ਟਾਈਲਾਂ ਕੁਛ ਲਾਤੀਆਂ, ਇੱਕ ਸਾਈਡ ਤੇ ਉੱਦਾਂ ਦਾ ਉੱਦਾਂ ਹੀ ਆ। ਦੂਜੀ ਗੱਲ ਹੈ ਜਿਹੜੀ ਮੈਂ ਬੀਬਾ ਜੀ ਨੂੰ ਤੁਹਾਡੇ ਮਾਧਿਅਮ ਰਾਹੀਂ ਪੁੱਛਣਾ ਚਾਹੁੰਦਾ ਹਾਂ, ਅਗਰ ਉਹ ਪੰਜਾਬ ਸਰਕਾਰ ਤੋਂ 1 ਰੁਪਈਆ ਲੈ ਕੇ ਆਏ ਆ, ਪੰਜਾਬ ਸਰਕਾਰ ਤੋਂ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਬੋਲਿਆ ਹੋਵੇ ਵੀ ਮੈਨੂੰ ਇੰਨੇ ਪੈਸੇ ਇਸ ਚੀਜ਼ ਲਈ ਚਾਹੀਦੇ ਆ, ਤਾਂ ਉਹ ਜਨਤਕ ਕਰਨ। ਇਹ ਤਾਂ ਸਾਡੇ ਪੈਸੇ ਆ, ਜਿਹੜਾ ਨਗਰ ਕੌਂਸਲ ਹੈ ਤਾਂ ਸਾਡੇ ਪੈਸੇ ਆ, ਉਹਨਾਂ ਦਾ ਕੋਈ ਹੱਕ ਨਹੀਂ ਹੈਗਾ, ਤਾਂ ਸਾਡੇ ਪੈਸੇ ਆ, MC ਕਿਤੇ ਵੀ ਲਾ ਸਕਦੇ ਆ। ਸਾਡੇ ਪੈਸੇ, ਅਸੀਂ ਹਾਊਸ ਟੈਕਸ ਦਿੰਦੇ ਆ, ਸੀਵਰ ਦੇ ਪੈਸੇ ਦਿੰਦੇ ਆ, ਨਕਸ਼ੇ ਦੀਆਂ ਫੀਸਾਂ ਦੇ ਪੈਸੇ ਦਿੰਦੇ ਆ, ਅਸੀਂ ਰਜਿਸਟਰੀ ਦੇ ਪੈਸੇ ਦਿੰਦੇ ਆ, ਉਹ ਤਾਂ ਸਾਡੇ ਪੈਸੇ ਆ। ਦੂਜੀ ਗੱਲ ਤੁਸੀਂ ਜਿਹੜੀ ਗੱਲ ਕਰੀਏ ਡਿਵੈਲਪਮੈਂਟ ਦੀ, ਤੁਸੀਂ ਇਹ ਦੇਖੋ ਜਿਹੜਾ ਹੁਣ ਮੈਂ ਅੱਜ ਕੀ ਕਹਿੰਦੇ ਆ ਲਾਈਵ ਹੋ ਕੇ ਬੋਲਣਾ ਚਾਹੁੰਦਾ ਸੀ, ਚਲੋ ਬਹੁਤ ਧੰਨਵਾਦ ਤੁਸੀਂ ਆਏ ਆ। ਤੁਸੀਂ ਇਹ ਦੇਖੋ ਗਰੀਬ ਬੰਦਾ ਕਿੱਥੇ ਜਾਊਗਾ? ਜਿਹੜੇ ਰਜਿਸਟਰੀਆਂ ਦੇ ਜਿਹੜੇ ਆ ਇਹਨਾਂ ਨੇ ਡਬਲ ਰੇਟ ਕਰਤੇ ਜੀ, ਔਰ ਜਿਹੜਾ ਨਕਸ਼ਾ ਏ, ਨਕਸ਼ਾ ਜਿਹੜਾ ਉਹਦੇ ਵੀ ਡਬਲ ਰੇਟ ਕਰਤੇ ਜੀ। ਜਿਹੜਾ ਹਾਊਸਿੰਗ ਆ, ਜਿਹਦਾ ਕਿਸੇ ਦਾ ਪਲਾਟ ਹੈ, ਕਿਸੇ ਨੇ ਕੋਠੀ ਬਣਾਉਣੀ, ਉਹਦਾ ਵੀ ਡਬਲ ਰੇਟ। ਜਿਹੜਾ ਕਮਰਸ਼ੀਅਲ ਜਿਹੜਾ ਨਕਸ਼ਾ ਹੈ, ਅਗਰ ਕਿਸੇ ਨੇ 10 ਬਾਈ 30 ਦਾ ਕੋਈ ਬੂਥ ਪਾਸ ਕਰਾਉਣਾ, ਐਨੇ ਦਾ ਬੂਥ ਨਹੀਂ ਜਿੰਨਾ ਉਹਦਾ ਕੀ ਕਹਿੰਦੇ ਆ ਸਰਕਾਰੀ ਖਰਚਾ ਜਿਹੜਾ ਬਣ ਜਾਣਾ।
ਸੋ ਪਤਾ ਨਹੀਂ ਇਹ ਕਿਸੇ ਟਾਈਮ ਵੀ ਇਹ ਨਾਦਰਸ਼ਾਹੀ ਫਰਮਾਨ ਜਾਰੀ ਕਰ ਦਿੰਦੇ ਆ। ਪੰਜਾਬ ਦੇ ਲੋਕਾਂ ਦਾ ਤੁਸੀਂ ਇਹ ਦੇਖੋ ਜੀ ਵੀ ਜਿਸ ਤਰ੍ਹਾਂ ਇੱਕ ਚਿੱਚੜ ਲੱਗ ਜਾਂਦਾ ਨਾ ਕਿਸੇ ਚੀਜ਼ ਨੂੰ, ਉਹ ਉੱਦਾਂ ਇਹ ਜਿਹੜਾ ਖੂਨ ਪੀਣ ਲੱਗੇ ਹੋਇਆ। ਇਹਨਾਂ ਨੂੰ ਜਿਹੜਾ 2027 ਦੂਰ ਨਹੀਂ ਹੈਗੇ ਜੀ, ਠੀਕ ਹੈ। ਇਹਨਾਂ ਨੂੰ ਲੋਕ ਕਿਸੇ ਨੇ ਕੁਛ ਨਹੀਂ, ਮੈਂ ਕਹਿੰਦਾ ਕੋਈ ਪਾਰਟੀ ਵਾਲਾ ਕੁਛ ਨਾ ਬੋਲੇ, ਚਾਹੇ ਕਾਂਗਰਸੀ, ਬੀਜੇਪੀ, ਅਕਾਲੀ ਕੁਛ ਨਾ ਬੋਲਣ, ਪਰ ਲੋਕ ਆਪਾਂ ਪੰਜਾਬੀ 'ਚ ਇੱਕ ਕਹਾਵਤ ਹੈ, ਕਹਿੰਦੇ ਵੀ ਮੁੱਠੀਆਂ 'ਚ ਥੁੱਕੀ ਫਿਰਦੇ ਆ ਵੀ ਕਦ ਵੋਟਾਂ ਆਉਣ ਵੀ ਅਸੀਂ ਇਹਨਾਂ ਨੂੰ ਸਬਕ ਸਿਖਾਈਏ।
ਹੈਪੀ ਜੀ, ਭ੍ਰਸ਼ਟਾਚਾਰ ਖਤਮ ਹੋ ਗਿਆ? ਖਰੜ ਕਮੇਟੀ ਦੀ ਗੱਲ ਕੀਤੀ ਜਾਵੇ ਜਾਂ ਖਰੜ ਹਲਕੇ ਦੀ ਗੱਲ ਕੀਤੀ ਜਾਵੇ?
ਤੁਸੀਂ ਦੇਖੋ ਜੀ, ਜੋ ਭ੍ਰਸ਼ਟਾਚਾਰ ਤਾਂ ਜੀ ਖਤਮ ਹੋ ਹੀ ਨਹੀਂ ਸਕਦਾ। ਤੁਸੀਂ ਕੀ ਕਹਿੰਦੇ ਆ, ਖਰੜ ਕਿਤੇ ਘੁੰਮ ਕੇ ਦੇਖੋ, ਹਰੇਕ ਚੀਜ਼ ਦੇ ਵਿੱਚ corruption ਹੈ, ਹਰੇਕ ਚੀਜ਼ ਦੇ ਵਿੱਚ corruption ਹੈ ਜੀ। ਚਾਹੇ ਉਹ ਤੁਸੀਂ ਤਹਿਸੀਲ ਚਲੇ ਜਾਓ, ਚਾਹੇ ਨਕਸ਼ਿਆਂ ਨੂੰ ਲੈ ਕੇ ਚਲੇ ਜਾਓ, ਠੀਕ ਆ ਜੀ। ਤੇ ਬੋਲੀ ਲੱਗਦੀ ਆ। ਹੁਣ ਬੀਬਾ ਜੀ ਕੱਲ੍ਹ ਕਹਿ ਰਹੇ ਸੀ ਵੀ ਮੈਂ 1 ਰੁਪਈਆ ਵੀ ਖਾਧਾ ਹੋਵੇ, 1 ਰੁਪਿਆ ਦਾ ਕੋਈ ਖਾਂਦਾ ਨਹੀਂ, ਲੋਕ ਕਰੋੜਾਂ ਦੇ ਕਰੋੜਾਂ ਰੁਪਏ ਖਾ ਜਾਂਦੇ ਆ, ਠੀਕ ਆ ਜੀ। ਪਤਾ ਨਹੀਂ ਹੁਣ ਅਸੀਂ ਨਹੀਂ ਕਹਿੰਦੇ ਜੀ, ਤੁਸੀਂ ਤਿਊੜ ਦੇ ਬੰਦਿਆਂ ਨੇ ਵੀਡੀਓ ਕਿਆ ਕਹਿੰਦੇ ਆ ਜਾਰੀ ਕੀਤੀ, ਉਹ ਕਹਿੰਦੇ ਅਸੀਂ ਇੰਤਕਾਲ ਕਰਾਇਆ, ਅਸੀਂ ਜ਼ਮੀਨ ਵੇਚੀ, ਇੰਨੇ ਕਿੱਲੇ ਲਏ ਆ। ਬੰਦਾ ਕੋਈ ਝੂਠ ਥੋੜ੍ਹੇ ਬੋਲਦਾ, ਸਿਆਣਾ ਬਿਆਣਾ ਬੰਦਾ ਸੀ, ਮੈਨੂੰ ਲੱਗਦਾ 70-75 ਸਾਲ ਦੀ ਉਮਰ ਸੀ ਜਿਨ੍ਹਾਂ ਨੇ ਤਿਊੜ ਤੋਂ ਬੋਲਿਆ। ਬਾਅਦ 'ਚ ਉਹਨਾਂ ਨੂੰ ਦਬਾ ਧਮਕਾ ਕੇ ਕੀ ਕਹਿੰਦੇ ਆ ਉਹਨਾਂ ਤੋਂ ਬਿਆਨ ਦਵਾਇਆ ਵੀ ਇਹ ਸਾਤੇ ਗਲਤੀ ਨਾਲ ਬੋਲ ਹੋ ਗਿਆ। ਉਹ ਇਹ ਜਿਹੜਾ ਮਤਲਬ ਜਿਹੜਾ ਰਾਜ ਹੈ ਇਹ ਗਲਤ ਚੱਲ ਰਿਹਾ। ਤੁਸੀਂ ਇਹ ਦੇਖੋ, ਸਾਡੀ ਵੀ ਕੀ ਕਹਿੰਦੇ ਆ, ਅਸੀਂ ਵੀ 45-50 ਦੇ ਨੇੜੇ ਪਹੁੰਚ ਗਏ, ਅਸੀਂ ਕਦੀ ਇੱਦਾਂ ਦੇ ਹਾਲਾਤ ਨਹੀਂ ਦੇਖੇ ਸੀ। ਪਾਰਟੀਆਂ ਸਾਰੀਆਂ ਆਪਣੀ ਜਗ੍ਹਾ। ਤੁਸੀਂ ਤਰਨ ਤਾਰਨ ਦੇਖੋ, ਇੱਕ ਉਹ ਸਾਡੀ ਭੈਣ ਹੈ ਕੰਚਨਪ੍ਰੀਤ, ਠੀਕ ਹੈ ਜੀ, ਉਹਦੇ ਤੇ ਪਰਚਾ ਕਰਤਿਆ, ਠੀਕ ਹੈ। ਉਹ ਨਾ ਤਾਂ ਵੀ ਉਹ ਬਹੁਤ ਬੜੀ ਲੀਡਰ ਸੀਗੀ ਜੀ, ਠੀਕ ਹੈ ਜੀ। ਤੁਸੀਂ ਇਹ ਦੇਖੋ, 70 ਸਾਲ 'ਚ ਇੱਦਾਂ ਕਦੀ ਵੀ ਨਹੀਂ ਹੋਇਆ ਜਿਹੜਾ ਸਾਡੇ ਪੰਜਾਬ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ। ਸਾਡੇ ਵੀ ਉਮਰ 45-50 ਦੇ, ਅਸੀਂ ਵੀ ਨੇੜੇ ਪਹੁੰਚ ਗਏ। ਜਿਹੜਾ ਤੁਸੀਂ ਤਰਨ ਤਾਰਨ ਦੇਖੋ, ਇੱਕ ਸਾਡੀ ਛੋਟੀ ਭੈਣ ਹੈ, ਉਹਦੇ ਤੇ ਪਰਚਾ ਦਰਜ ਕਰਤਾ। ਚਲੋ ਪਰਚਾ ਵੀ ਦਰਜ ਕਰਤਾ, ਠੀਕ ਹੈ, ਮੰਨ ਲਿਆ ਪਰਚਾ ਦਰਜ ਕਰ ਲਿਆ। ਤੁਸੀਂ ਇਹ ਦੇਖੋ, ਰਾਤ ਨੂੰ 1 ਪਤਾ ਨਹੀਂ 4 ਵਜੇ ਤੱਕ ਜਿਹੜੀ ਆ ਕੋਰਟ ਚੱਲੀ। ਪਹਿਲੀ ਵਾਰੀ ਆ ਜਿਹੜਾ ਵੀ ਜੱਜ ਜਿਹਨੇ ਫੈਸਲਾ, ਮੇਰੇ ਖਿਆਲ 'ਚ ਲੋਕ ਕਹਿੰਦੇ ਆ ਵੀ ਸਵੇਰੇ 4 ਵਜੇ ਫੈਸਲਾ ਆਇਆ। ਇਹ ਦੱਸੋ 70 ਸਾਲ 'ਚ ਧੀਆਂ ਭੈਣਾਂ, ਠੀਕ ਹੈ, ਅਸੀਂ ਤਾਂ ਧੀਆਂ ਭੈਣਾਂ ਦੇ ਰਾਖੇ ਆ। ਜਿਹੜੇ ਸਿੱਖ ਬੰਦੇ ਆ ਪੰਜਾਬ ਦੇ, ਉਹ ਤਾਂ ਧੀਆਂ ਭੈਣਾਂ ਦੀ ਰਾਖੀ ਕਰਦੇ ਆ। ਇਹ ਥੋੜ੍ਹੇ ਆ ਵੀ ਆਪਾਂ ਧੀਆਂ ਭੈਣਾਂ ਨੂੰ ਕੀ ਕਹਿੰਦੇ ਆ ਰਾਤ ਨੂੰ ਕੋਰਟ ਦੇ ਵਿੱਚ 2-2, 2:30 ਵਜੇ ਤੱਕ ਉੱਥੇ ਜਿਹੜਾ ਉਹਨੇ ਐਸਾ ਕਿਹੜਾ ਗੁਨਾਹ ਕਰਤਿਆ ਸੀ, ਕਿਹੜਾ ਐਸਾ ਉਹਨੇ ਕਿਸੇ ਦਾ ਕਤਲ ਕਰਤਿਆ, ਐਸਾ ਕਿਹੜਾ ਉਹਨੇ ਜਿਹੜਾ ਵੀ ਪੰਜਾਬ ਦੇ ਵਿੱਚ ਚਿੱਟਾ ਵੇਚਤਾ ਜਿਹੜਾ ਉਹਨੂੰ ਇੰਨੀ ਦੇਰ ਤੱਕ ਜਿਹੜਾ ਉੱਥੇ ਆ ਜਿਹੜਾ ਉਹਦਾ ਫੈਸਲਾ ਸੁਣਾਇਆ। ਇਹ ਮਤਲਬ ਮੈਂ ਤਾਂ ਪੰਜਾਬ ਦੀ ਗੱਲ ਕਰਦਾ, ਜੋ ਪੰਜਾਬ ਦੇ ਹਾਲਾਤ ਹੈ ਪ੍ਰਹਲਾਦ ਜੀ, ਬਹੁਤ ਮਾੜੇ ਚੱਲ ਰਹੇ ਆ।
ਮਤਲਬ ਤੁਸੀਂ ਇਹ ਦੇਖੋ, ਰੋਜ਼ ਰੋਜ਼ 5 ਤੋਂ 10 ਕਤਲ ਹੋ ਰਹੇ ਆ, ਫਿਰੌਤੀਆਂ ਦੇ ਕੰਮ ਚੱਲ ਰਹੇ ਆ, ਠੀਕ ਆ ਜੀ। ਬੰਦੇ ਕੋਈ ਵੀ ਸੇਫ ਨਹੀਂ ਹੈਗਾ, ਨਾ ਵਪਾਰੀ ਸੇਫ ਹੈ, ਠੀਕ ਆ ਜੀ। ਕੋਈ ਵੀ ਜਿਹੜਾ ਕੋਈ ਕੰਮ ਕਰਦਾ, ਉਹ ਕੋਈ ਵੀ ਅੱਜ ਦੀ ਡੇਟ 'ਚ, ਚਾਹੇ ਉਹ ਕਾਂਗਰਸੀ ਆ, ਅਕਾਲੀ ਆ, ਤੁਸੀਂ ਇਹ ਦੇਖੋ ਗੋਲੀਆਂ ਆਮ ਚੱਲਦੀਆਂ, ਕੋਈ ਵੀ ਬੰਦਾ ਸੇਫ ਨਹੀਂ। ਉਹਨਾਂ ਨੂੰ ਸਿਕਿਉਰਿਟੀ ਤਾਂ ਕੀ ਦੇਣੀ ਆ, ਜਿਹੜੇ ਪੰਜਾਬ ਦੇ ਵਿੱਚ ਜਿਹੜੇ ਅਸਲਾ ਲਾਇਸੈਂਸ ਹੈ ਉਹ ਬੰਦ ਕਰੇ ਹੋਏ ਆ, ਅਸਲਾ ਲਾਇਸੈਂਸ ਕਿਸੇ ਦਾ ਨਹੀਂ ਬਣਦਾ ਹੈਗਾ। ਤੁਸੀਂ ਇਹ ਦੇਖੋ ਵੀ ਪੰਜਾਬ ਦੇ ਲੋਕ ਜਾਣ ਕਿੱਥੇ? ਫਿਰ ਇਹ ਕਹਿੰਦੇ ਆ ਵੀ ਲੋਕ ਬਾਹਰ ਜਾ ਰਹੇ ਆ, ਫਿਰ ਬਾਹਰ ਨਹੀਂ ਜਾਣਗੇ ਤਾਂ ਕਿੱਥੇ ਜਾਣਗੇ? ਕੀ ਕਹਿੰਦੇ ਆ, ਜਿਹੜਾ ਨਜਾਇਜ਼ ਅਸਲਾ ਉਹ ਆਮ ਤੁਰਿਆ ਫਿਰਦਾ ਹਰੇਕ ਦੇ ਕੋਲ। ਤੁਸੀਂ ਕਿਤੇ ਕਿਹੜੇ ਪਾਸੇ ਨੂੰ ਵੀ ਚਲੇ ਜਾਓ, ਜਿਹੜੀਆਂ ਕੋਈ ਵੀ ਐਸਾ ਦਿਨ ਨਹੀਂ ਵੀ ਜਿਹੜੇ ਦਿਨ ਵੀ ਕੋਈ ਦੋ ਚਾਰ ਬੰਦਿਆਂ ਦਾ ਕਤਲ ਨਹੀਂ ਹੋਇਆ ਜੀ।
ਅਗਰ ਆਪਾਂ 2027 ਦੇ ਇਲੈਕਸ਼ਨਾਂ ਦੀ ਗੱਲ ਕਰ ਲਈਏ ਤਾਂ ਤਿਆਰੀ ਪਹਿਲਾਂ ਤਾਂ ਉਹਦੇ ਨਾਲ ਕੀ ਤੁਹਾਡੇ ਵੱਲੋਂ ਪੂਰੀ ਕਰ ਲਈ ਗਈ ਹੈ ਜਾਂ ਕੀਤੀ ਜਾ ਰਹੀ ਹੈ? ਤੇ ਇਸ ਵਾਰ ਜੋ ਇਹ ਕਿਹਾ ਜਾ ਰਿਹਾ ਹੈ ਕਿ ਕਈ ਮੁੱਦੇ ਇਹਨਾਂ ਚੋਣਾਂ ਦੇ ਵਿੱਚ ਜਿਹੜਾ ਹੈ ਬਹੁਤ ਜ਼ਿਆਦਾ ਉਹਨਾਂ ਤੇ ਚਰਚਾ ਹੋਊਗੀ, ਉਹਨਾਂ ਦੀ ਗੱਲ ਹੋਊਗੀ। ਪਹਿਲਾਂ ਚੰਡੀਗੜ੍ਹ ਦਾ ਤੇ ਦੂਜਾ ਹੋਰ ਕਈ ਮੁੱਦਿਆਂ ਤੋਂ ਬੀਜੇਪੀ ਦੇ ਜਿਹੜੇ ਲੀਡਰ ਨੇ ਉਹਨਾਂ ਤੋਂ ਸਵਾਲ ਪੁੱਛੇ ਜਾਣਗੇ। ਪਹਿਲਾਂ ਤਾਂ ਇਹਦੇ ਵਾਸਤੇ ਤੁਸੀਂ ਤਿਆਰ ਹੋ?
ਦੇਖੋ, ਜਿਹੜਾ ਚੰਡੀਗੜ੍ਹ ਹੈ ਜੀ ਉਹ ਪੰਜਾਬ ਦਾ, ਮੇਰਾ ਇਹਦੇ 'ਚ ਸਪਸ਼ਟ ਹੈ ਜੀ, ਚੰਡੀਗੜ੍ਹ ਪੰਜਾਬ ਦਾ, ਅੱਜ ਵੀ ਪੰਜਾਬ ਦਾ, ਕੱਲ੍ਹ ਨੂੰ ਵੀ ਪੰਜਾਬ ਦਾ ਔਰ ਪੰਜਾਬ ਦਾ ਹੀ ਰਹੇਗਾ। ਚੰਡੀਗੜ੍ਹ ਨੂੰ ਪੰਜਾਬ, ਦੇਖੋ, ਉਹ ਤਾਂ ਤੁਸੀਂ ਕੱਲ੍ਹ ਪਰਸੋਂ ਬਿਆਨ ਦੇਖਿਆ ਹੋਣਾ ਸਾਡੇ ਜਿਹੜੇ ਅਮਿਤ ਸ਼ਾਹ ਜੀ ਹੈ, ਸਾਡੇ ਦੇਸ਼ ਦੇ ਹੋਮ ਮਿਨਿਸਟਰ, ਉਹਨਾਂ ਨੇ ਬਿਆਨ ਦਿੱਤਾ ਵੀ ਚੰਡੀਗੜ੍ਹ ਪੰਜਾਬ ਦਾ। ਜੇ ਆਪਾਂ ਗੱਲ ਕਰੀਏ ਜਿਹੜਾ ਹਰਿਆਣਾ, ਉਹ ਵੀ ਤਾਂ ਪੰਜਾਬ ਚੋਂ ਗਿਆ। ਅਗਰ ਹਿਮਾਚਲ ਦੀ ਗੱਲ ਕਰੀਏ, ਉਹ ਵੀ ਪੰਜਾਬ ਦਾ ਹਿੱਸਾ ਸੀਗਾ। ਇਹ ਜਿਹੜਾ ਸਾਡਾ ਪੰਜਾਬ ਹੈ, ਚਲੋ ਕੀ ਕਹਿੰਦੇ ਆ, ਸਟੇਟਾਂ ਵਿੱਚੋਂ ਕੱਢਣੀਆਂ ਪੈਂਦੀਆਂ। ਯੂਪੀ ਵੀ ਬਹੁਤ ਬੜੀ ਸਟੇਟ ਸੀ ਕਿ ਉਹਦੇ ਵੀ ਕਈ ਟੋਟੇ ਕਰਕੇ ਉਹਦੇ ਨਾਲ ਵਿਕਾਸ ਹੁੰਦਾ। ਅਗਰ ਛੋਟੀ ਸਟੇਟ ਹੋਊਗੀ, ਉਹਦੇ 'ਚ ਕੀ ਕਹਿੰਦੇ ਆ, ਮੁੱਖ ਮੰਤਰੀ ਆ, ਵਿਕਾਸ ਤਾਂ ਹੁੰਦਾ ਹੀ ਆ। ਜੇ ਹਰਿਆਣਾ ਵੀ ਅੱਜ ਇੱਕ ਨੰਬਰ 'ਤੇ, ਤੁਸੀਂ ਦੇਖੋ ਕੀ ਕਹਿੰਦੇ ਆ, ਉੱਥੇ ਸੈਣੀ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਆ, ਜਿਹੜੇ ਉੱਥੇ ਦੇ ਨਾਇਬ ਸਿੰਘ ਸੈਣੀ ਆ। ਜਿਹੜਾ ਪੰਜਾਬ ਹੈ, ਇਹ ਚੰਡੀਗੜ੍ਹ ਪੰਜਾਬ ਦਾ ਹੀ ਰਹੂਗਾ। ਦੂਜੀ ਗੱਲ, ਅਗਰ ਮੈਂ ਖਰੜ ਹਲਕੇ ਦੀ ਗੱਲ ਕਰਾਂ, ਇੱਥੇ ਕੀ ਕਹਿੰਦੇ ਆ, ਬੀਜੇਪੀ ਬਹੁਤ ਭਾਰੀ ਮਾਤਰਾ ਨਾਲ ਜਿੱਤੂਗੀ। ਜਦੋਂ ਇਲੈਕਸ਼ਨ ਹੋਈ ਹੈ ਐਮਪੀ ਦੀ, ਤੁਸੀਂ ਇਹ ਦੇਖੋ, ਉਹਦੇ 'ਚ ਸਾਨੂੰ 40,300 ਵੋਟਾਂ ਪਈਆਂ ਜੀ, ਠੀਕ ਆ, 40,300 ਵੋਟਾਂ। ਜਿਹਨੂੰ ਵੀ ਟਿਕਟ ਦਿੰਦੀ ਆ, ਕੋਈ ਵੀ ਆ, ਕਿਸੇ ਨੂੰ ਵੀ ਦੇ ਦੇਵੇ। ਅਸੀਂ ਤਾਂ ਇੱਕ ਛੋਟੇ ਜਿਹੇ ਵਰਕਰ ਆ। ਵਰਕਰ ਦੇ ਤੌਰ ਤੇ ਅਸੀਂ, ਚਾਹੇ ਮੈਂ ਕਾਂਗਰਸ 'ਚ ਵੀ ਰਿਹਾ, ਚਾਹੇ ਹੁਣ ਅਸੀਂ ਬੀਜੇਪੀ 'ਚ ਆ, ਆਪਾਂ ਆਪਣੇ ਆਪ ਨੂੰ ਕਦੀ ਲੀਡਰ ਨਹੀਂ ਸਮਝਿਆ। ਅਸੀਂ ਵਰਕਰ ਦੇ ਤੌਰ ਤੇ ਕੰਮ ਕਰਿਆ। ਲੋਕ ਲੀਡਰ ਬਣਾਉਂਦੇ ਆ। ਨਾ ਅਸੀਂ ਕੀ ਕਹਿੰਦੇ ਆ, ਸ਼ੋਸ਼ੇਬਾਜ਼ੀ ਕਰੀ ਆ, ਨਾ ਪ੍ਰਮਾਤਮਾ ਇਹੋ ਜਿਹੀ ਕਰਾਵੇ। ਭਾਈਚਾਰਾ ਜਿਹੜਾ, ਮੈਂ ਪਾਰਟੀਬਾਜ਼ੀ ਨਾਲੋਂ ਭਾਈਚਾਰਾ ਸਾਡਾ ਸਾਰਿਆਂ ਨਾਲ ਬਹੁਤ ਵਧੀਆ। ਲੋਕਾਂ ਨੇ, ਅਗਰ ਤੁਸੀਂ ਲੋਕਾਂ 'ਚ ਵਿਚਰਦੇ ਆ, ਕੋਈ ਵੀ ਆ, ਜਦੋਂ ਤੱਕ ਤੁਸੀਂ ਲੋਕਾਂ 'ਚ ਨਹੀਂ ਵਿਚਰਦੇ, ਲੋਕਾਂ ਦੇ ਕੰਮ ਨਹੀਂ ਕਰਦੇ, ਲੋਕਾਂ ਦੇ ਵਿੱਚ ਜਾ ਕੇ, ਮੇਰਾ ਹਿਸਾਬ ਕਿਤਾਬ ਤਾਂ ਮੈਂ ਤਾਂ ਵੀ ਬੰਦੇ ਦੇ ਨਾਲ ਜਾ ਕੇ ਕੰਮ ਕਰਾਉਣ ਦੇ ਵਿੱਚ ਵਿਸ਼ਵਾਸ ਰੱਖਦਾ, ਚਾਹੇ ਥਾਣੇ ਜਾਣਾ, ਚਾਹੇ ਕਚਹਿਰੀ ਜਾਣਾ, ਚਾਹੇ ਕਿਤੇ ਵੀ ਜਾਣਾ। ਜਿਹੜਾ ਮੇਰਾ ਹਿਸਾਬ ਕਿਤਾਬ ਹੈ, ਅਸੀਂ ਤਾਂ ਵੀ ਕੰਮ ਹੋਵੇ ਨਾ ਹੋਵੇ, ਠੀਕ ਆ, ਅਸੀਂ ਤਾਂ ਮੈਂ ਤਾਂ ਬੰਦੇ ਦੇ ਨਾਲ ਜਾ ਕੇ ਕੰਮ ਕਰਾਉਣ 'ਚ ਕੋਈ ਉਹ ਨਹੀਂ, ਫਾਰਮੈਲਿਟੀ ਨਹੀਂ ਵੀ ਫੋਨ ਕਰਤੇ ਤੇਰਾ ਕੰਮ ਹੋ ਗਿਆ, ਉਹ ਸਾਡਾ ਹਿਸਾਬ ਕਿਤਾਬ ਨਹੀਂ। ਔਰ ਜਿਹੜੀ ਆ ਖਰੜ ਤੋਂ ਇਹ ਹੈ ਵੀ ਜਿਹੜਾ 100% ਆ ਜਿਹੜੀ ਆ ਬੀਜੇਪੀ ਜਿੱਤੂਗੀ। ਸਾਰੇ ਜਿੰਨੇ ਵੀ ਵਰਕਰ ਹੈ, ਲੀਡਰ ਹੈ, ਸਾਰੇ ਉਹ ਤਨ ਮਨ ਧਨ ਨਾਲ ਜਿਹੜਾ 2027 ਚ ਖਰੜ ਤੋਂ ਬੂਟਾ ਲਾਣਗੇ ਜੀ।
ਮੇਰਾ ਆਖਰੀ ਸਵਾਲ ਹੈ, ਆਮ ਆਦਮੀ ਪਾਰਟੀ ਦੀ ਜਿੰਨਾ ਸਰਕਾਰ ਵੱਲੋਂ ਜਿੰਨਾ ਕਾਰਜਕਾਲ ਹੁਣ ਤੱਕ ਕੀਤਾ ਗਿਆ ਜਾਂ ਜਿੰਨਾ ਰਿਹਾ, ਉਹਨੂੰ ਤੁਸੀਂ ਅਗਰ ਦੋ ਤਿੰਨ ਸ਼ਬਦਾਂ ਦੇ ਵਿੱਚ ਦੱਸ ਸਕੋ ਵੀ ਕਿਸ ਆਧਾਰ ਤੇ ਜਿਹੜਾ ਆਮ ਆਦਮੀ ਪਾਰਟੀ ਇਸ ਸਮੇਂ ਖੜੀ ਹੈ, ਸਰਕਾਰ ਦੇ ਕੰਮ ਹੋਏ ਨੇ ਕਿ ਨਹੀਂ ਹੋਏ, ਕੀ ਕਹਿਣਾ ਚਾਹੋਗੇ ਇਸ ਬਾਰੇ?
ਮੈਂ ਸਭ ਤੋਂ ਬੜਾ ਜਿਹੜਾ ਤੁਸੀਂ ਬਹੁਤ ਵਧੀਆ ਇਹ ਤੁਸੀਂ ਮੈਂ ਛੋਟੇ ਜਿਹੇ ਸ਼ਬਦ ਵਿੱਚ ਨਿਬੇੜ ਦੂੰਗਾ। ਤੁਸੀਂ ਅਗਰ ਕੋਈ ਵੀ ਪਾਰਟੀ, ਜਿੰਨੇ ਵੀ ਪ੍ਰੈਸ ਵਾਲੇ ਸਾਡੇ, ਜਿੰਨੀਆਂ ਵੀ ਪ੍ਰੈਸ ਵਾਲੇ ਭਾਈ ਵੀਰ ਹੈ, ਤੁਸੀਂ ਇਹ ਦੇਖੋ ਜਿਹੜੀ ਸਰਕਾਰ ਰਹੀ ਹੈ ਸਿਰਫ ਇਸ਼ਤਿਹਾਰਬਾਜ਼ੀ ਵਾਲੀ ਸਰਕਾਰ ਰਹੀ ਹੈ। ਤੁਸੀਂ ਆ KFC ਤੋਂ ਉੱਪਰ ਨੂੰ ਚੜ੍ਹ ਜਾਓ, ਮਤਲਬ ਫੁੱਟ ਫੁੱਟ ਤੇ ਇਹਨਾਂ ਨੇ ਜਿਹੜੇ ਆ ਇਸ਼ਤਿਹਾਰ ਲਾਏ ਹੋਏ ਆ ਪੂਰੇ ਪੰਜਾਬ 'ਚ। ਪੂਰੇ ਪੰਜਾਬ 'ਚ ਤੁਸੀਂ ਸਿੰਘ ਸ਼ਹੀਦਾਂ ਵਾਲੀ ਰੋਡ ਤੇ ਚਲੇ ਜਾਓ, ਹਰ ਫੁੱਟ ਫੁੱਟ ਤੇ ਜਿਹੜੇ ਆ ਇਸ਼ਤਿਹਾਰ ਲਾਏ ਹੋਏ ਆ। ਇਸ਼ਤਿਹਾਰਬਾਜ਼ੀ ਵਾਲੀ ਜਿਹੜੀ ਆ ਇਹ ਸਿਰਫ ਸਰਕਾਰ ਰਹੀ ਆ ਪੂਰੇ ਹਲੇ 4:30, 4, 4:30, 4 ਹੋ ਗਏ। ਸੋ ਹੁਣ ਤੱਕ ਇਹਨਾਂ ਨੇ ਇਸ਼ਤਿਹਾਰਬਾਜ਼ੀ ਤੇ ਜਿਹੜਾ ਕੀ ਕਹਿੰਦੇ ਆ ਪਹਿਰਾ ਦਿੱਤਾ, ਚਾਹੇ ਉਹ ਤੁਸੀਂ ਉਰੇ ਲਾ ਲਓ, ਚੰਡੀਗੜ੍ਹ ਲਾ ਲਓ, ਗੁਜਰਾਤ ਚ ਲਾ ਲਓ, ਚਾਹੇ ਮਹਾਰਾਸ਼ਟਰ ਲਾ ਲਓ, ਹਰੇਕ ਜਗ੍ਹਾ ਤੁਸੀਂ ਜਾਂ ਤੇਲੰਗਾਨਾ ਦੇ ਵਿੱਚ ਵੀ ਇਹਨਾਂ ਨੇ ਕਿਹਾ ਵੀ ਪੰਜਾਬ ਨੂੰ ਇਹ ਕਰਤਾ, ਉਹ ਕਰਤਾ। ਹੁਣ ਤੱਕ ਇਹਨਾਂ ਨੇ ਕੁਛ ਨਹੀਂ ਕਰਿਆ। ਸਿਰਫ ਪੂਰੇ ਪੂਰੇ ਹਿੰਦੁਸਤਾਨ 'ਚ ਅਗਰ ਇਹਨਾਂ ਨੇ ਆਪਣਾ ਨਾਮ ਚਮਕਾਇਆ, ਉਹ ਸਿਰਫ ਇਸ਼ਤਿਹਾਰਬਾਜ਼ੀ ਨਾਲ ਚਮਕਾਇਆ।
ਜੀ, ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਜੀ ਪ੍ਰਹਲਾਦ ਜੀ, ਧੰਨਵਾਦ।
ਸੋ Amrik Singh Happy, ਜੇਕਰ ਆਪਾਂ ਵਿਧਾਨ ਸਭਾ ਹਲਕਾ ਖਰੜ ਦੀ ਗੱਲ ਕਰ ਲਈਏ ਤਾਂ ਉਸ ਦੀ ਇਹਨਾਂ ਵੱਲੋਂ ਜ਼ਮੀਨੀ ਹਕੀਕਤ ਬਾਰੇ ਜਾਣਕਾਰੀ ਦਿੱਤੀ ਹੈ ਕਿ ਕਿੰਨਾ ਵਿਕਾਸ ਖਰੜ ਵਿਧਾਨ ਸਭਾ ਹਲਕੇ ਦਾ ਹੋਇਆ ਹੈ ਜਾਂ ਨਹੀਂ। ਤੋਂ ਉਸ ਤੋਂ ਇਲਾਵਾ ਅਕਾਲੀ ਬੀਜੇਪੀ ਗਠਬੰਧਨ ਨੂੰ ਲੈ ਕੇ ਵੀ ਇਹਨਾਂ ਵੱਲੋਂ ਆਪਣੀ ਪ੍ਰਤੀਕਿਰਿਆ ਦਿੱਤੀ ਗਈ ਹੈ। ਹੁਣ ਦੇਖਣਾ ਇਹ ਹੋਊਗਾ ਕਿ 2027 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਬੀਜੇਪੀ ਦਾ ਕੀ ਰੋਲ ਰਹਿੰਦਾ ਹੈ, ਖਾਸ ਤੌਰ ਤੇ ਜਿਹੜੇ ਬੀਜੇਪੀ ਦੇ ਕੈਂਡੀਡੇਟ ਨੇ ਉਹਨਾਂ ਦਾ ਕੀ ਰੋਲ ਰਹਿੰਦਾ ਹੈ ਤੇ ਸਰਕਾਰ ਦੇ ਦਾਅਵੇ ਕਿੰਨੇ ਕਾਰਗਰ ਸਾਬਿਤ ਹੁੰਦੇ ਨੇ। ਫਿਲਹਾਲ ਕੈਮਰਾਮੈਨ ਰੋਹਿਤ ਦੇ ਨਾਲ ਪ੍ਰਹਲਾਦ ਸੰਗੇਲੀਆ, Punjab Insights, ਖਰੜ, ਮੋਹਾਲੀ।